ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਅੱਜ ਦੇ ਵਲੋਗ 'ਚ। ਅੱਜ ਹੋ ਗਈ ਸੱਤ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਕੰਮ ਚੱਲੀ ਜਾਂਦਾ ਧੜਾ ਧੜ ਧੜਾ ਧੜ ਕੰਮ ਚੱਲ ਰਿਹਾ। ਨਜ਼ਾਰਾ ਆਉਂਦਾ ਬਈ ਆਪਦੇ ਘਰ ਪਰਿਵਾਰ ਜਦੋਂ ਬਣ ਜਾਣਾ, ਆਪਣੇ ਘਰ ਬਣ ਜਾਣ ਤੇ ਫਿਰ ਰੂਹ ਖੁਸ਼ ਹੋ ਜਾਂਦੀ ਆ। ਅੱਜ ਵੀਰੇ ਹੋਣੇ ਹੈ ਨਹੀਂ ਨਾਲ ਸਾਡੇ, ਉਹ ਚਲੇ ਗਏ ਫੇਰ ਪਹਿਲਾਂ ਚੱਲਣਗੇ ਜਲੰਧਰ ਜਾਣਗੇ, ਫਿਰ ਅੰਮ੍ਰਿਤਸਰ, ਫਿਰ ਗੁਰਦਾਸਪੁਰ। ਅੱਜ ਉਹਨਾਂ ਦਾ ਰੂਟ ਲੰਬਾ, ਅੱਜ ਰੂਟ ਲੰਬਾ ਉਹਨਾਂ ਦਾ ਤੇ ਅੱਜ ਯਾਰ ਹੋਣੇ ਜਾਣਗੇ ਬੁਲਟ ਤੇ। ਇਹ ਆ ਸਾਡਾ ਘੋੜਾ, ਇਹਦੇ ਤੇ ਚੱਲਾਂਗੇ ਅੱਜ ਦਫ਼ਤਰ। ਉਹ ਬਈ ਆਪਣੀ ਬਿਲਟੀ ਬੁੱਕ, ਬੰਦੇ ਸਾਡੇ ਕੰਮ ਕਰੀ ਜਾਂਦੇ ਆ ਟੈਲਾਂ ਵਾਲੇ। ਤੁਹਾਨੂੰ ਮਿਲਦੇ ਆ ਫਿਰ ਅੱਜ ਦੇ ਵਲੋਗ 'ਚ।
ਮੈਂ ਭਰਾਵਾ ਲੈ ਲੈ, ਥਾਣੇ ਜਾ ਕੇ ਡਬਲ ਪੈ ਜਾਣੇ ਆ।
ਉਹੀ ਇਹਨੂੰ ਕਹਿ ਰਿਹਾ ਦੇਣੀ ਹੈ ਕਿ ਥਾਣੇ ਜਾਣਾ? ਇਹ ਕਹਿ ਰਿਹਾ ਥਾਣੇ ਜਾ ਕੇ ਦੇਣੀ ਹੈ।
ਯਾਰ ਗੱਲ ਸੁਣ, ਨਵੀਂ ਗੱਡੀ ਆਈ
ਉਹ ਵੀਡੀਓ ਬਣਾ ਰਹੇ ਉਹਦੇ।
ਕਰੋ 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 ਕਰੋ।
ਪਰੀ ਕਿੱਦਾਂ, ਨਵੀਂ ਗੱਡੀ ਆਈ ਇਹਦੇ ਲਈ ਆਈ ਹਨਾ। ਹੁਣ ਇਹਦੀ ਕੀ ਦੁਖਦੀ ਆ ਫਿਰ ਮੇਰੇ ਤੋਂ ਪੰਜਾਬੀ ਚ ਆ ਵੀ ਭੈਣ ਤੋਂ ਫਿਰ ਦੁਬਾਰੇ ਤੋਂ ਤੇ ਜਾਣਾ
ਮੇਰੀ ਦੁਖੇ ਮੇਰੀ ਨਾ ਦੁਖੇ
ਯਾਰ, ਹਾਦਾ ਕਿਉਂ ਦੁ
ਬਸ।
ਪਿਆਰ ਵੀ ਕੋਈ ਚੀਜ਼ ਹੁੰਦੀ, ਉਹ ਗੱਡੀ ਨਾਲ ਪਿਆਰ ਆ।
ਹਾਂ ਯਾਰ, ਮੇਰਾ
ਭਾਜੀ ਗੱਲ ਨਹੀਂ
ਹਾਂ
ਪਿਆਰ ਹੈ, ਮੇਰਾ ਨਹੀਂ
ਸਮਝੇ,
ਹਾਂ
ਮਨ ਮੰਨ ਰਿਹਾ ਲੈਣ ਨੂੰ, ਨਹੀਂ ਚਲਾਣੀ ਮੈਂ, ਤੂੰ ਚਲਾਏਂਗਾ ਬਸ, ਗੱਲ ਖਤਮ।
ਪਿਆਰ ਆ, ਪਿਆਰ ਆ
ਹਾਂ। ਨਹੀਂ ਹੁਣ ਤੂੰ ਏਸੀ ਏਸੀ ਵਾਲੀ ਤੂੰ ਚਲਾਉਣੀ ਆ ਹੁਣ?
ਯਾਰ। ਭਾਜੀ ਮੈਂ ਇਹਨੂੰ ਕਹਿ ਰਿਹਾ, ਮੈਂ ਕਿਹਾ ਦੇਖ ਮੇਰੀ ਗੱਲ ਸੁਣ, ਤੂੰ
ਹਾਂ, ਏਸੀ ਵਾਲੀ ਇਹਨੂੰ ਦੇਣੀ ਆਪਾਂ।
ਹਾਂ ਹਾਂ ਹਾਂ
ਛੋਟਾ ਆ, ਠੀਕ ਹੈ, ਗਰਮੀ ਆ, ਤੂੰ ਆਰਾਮ ਨਾਲ ਰਹਿ ਨਾ, ਮੌਜ 'ਚ
ਨਹੀਂ ਵੀਰੇ, ਮੈਂ
ਹਾਂ।
ਰਹਿ ਯਾਰ।
ਨਹੀਂ ਆਰਾਮ ਨਾਲ ਰਹਿਣਾ, ਮੈਨੂੰ ਮੇਰੀ ਗੱਡੀ ਵਾਪਸ ਦੋ, ਗੱਲ ਖਤਮ।
ਦੱਸ ਯਾਰ ਭਾਜੀ ਕੋਈ ਗੱਲ ਮਸਲਾ।
ਇਹ ਤਾਂ ਯਾਰ ਮਸਲੇ ਵਾਲੀ ਗੱਲ ਆ ਨਾ ਫਿਰ।
ਵੀਰੇ ਦਿਲ ਲੱਗੇ ਦੀ ਗੱਲ ਹੁੰਦੀ ਇੱਕ।
ਦਿਲ ਦਿਲ ਲੱਗੇ ਦੀ ਗੱਲ ਆ।
ਮੈਂ ਇਹਨੂੰ ਕਿਹਾ, ਮੈਂ ਕਿਹਾ ਦੇਖ ਤੂੰ ਤਿਆਰ ਕਰਾ ਲਾ, ਜਦੋਂ ਗੱਡੀ ਤਿਆਰ ਹੁੰਦੀ ਆ ਨਾ, ਉਹ ਅੰਦਰੋਂ ਖਾਲੀ ਜੀ ਸੀ, ਪਿਆਰ ਨਹੀਂ ਸੀ ਆਂਦਾ।
ਹੂੰ ਹੂੰ
ਉਹ ਜਾ ਯਾਰ ਕੰਮ ਕਰ ਲੈ ਜਾ ਕੇ,
ਬੈੱਡ ਬਣ ਗਿਆ ਨਾ,
ਹਾਂ
ਜਿੰਨੀਆਂ ਤੇ ਗੱਲਾਂ ਚੋਦ ਰਿਹਾ ਨਾ,
ਬੈੱਡ ਬਣ ਗਿਆ
ਹਾਂ
ਮਾਲ ਚੱਕ ਲਿਆ ਇੰਨੀ ਦੇਰ ਨੂੰ।
ਗੱਡੀ ਦਾ, ਤੇ ਉਹ ਆਉਣ ਲੱਗ ਗਿਆ ਹਨਾ, ਤੇ ਉਹ ਆਉਣ ਲੱਗ ਗਿਆ।
ਹਾਂ ਹਾਂ
ਹੁਣ ਸਟicker ਲੱਗ ਜਾਣੇ ਨੇ, ਹੋਰ ਮਨ ਨੂੰ ਲੱਗੂਗੀ ਜਦੋਂ ਬਰਾਬਰ ਦੀ।
ਹਾਂ।
ਹਾਂ, ਉਹ ਜਾਓ ਕੰਮ
ਉਹ
ਪਰ ਵੀਰੇ ਸਤਾਰਾਂ
ਕਰੋ।
ਹੁਣ ਵੀ ਖਾਲੀ ਖਾਲੀ ਗੱਡੀ ਖਾਲੀ ਖਾਲੀ ਜੀ ਲੱਗਦੀ ਆ ਯਾਰ।
ਸਤਾਰਾਂ ਵਾਲੀ ਗੱਲ ਨਹੀਂ ਬਣਨੀ ਵੀਰੇ, ਸਤਾਰਾਂ ਸਤਾਰਾਂ ਵਾਲੀ ਗੱਲ ਨਹੀਂ ਬਣਨੀ। ਹੁਣ ਤੂੰ ਦੇਖੀ ਵੀਰੇ, ਮੈਂ ਉਧਰੋਂ ਲੈ ਕੇ ਆਉਂਗਾ, ਉਦੋਂ ਵੀਡੀਓ ਬਣਾਈ, ਫਿਰ ਦੇਖੀ ਤੂੰ ਗੱਲਬਾਤ।
ਖਬਰੇ ਇਹ ਉਹ ਤੋਂ ਵਧੀਆ ਤਿਆਰ ਹੋ ਜੇ ਸ਼ਾਇਦ। ਯਾਰ ਇਹ ਨਾ ਉਹਨੇ ਨਾ ਬਾਡੀ ਵਾਲੇ ਨੇ ਨਾ ਬਾਡੀ ਵਾਲੇ
ਉਹ ਭਰਾਵਾ ਉਧਰੋਂ ਚੱਲ ਜਾ।
ਮੈਂ ਇੱਥੋਂ ਲੰਘੂ,
ਨੇ ਕੰਮ ਵਧੀਆ ਨਹੀਂ ਕੀਤਾ।
ਹਾਂ ਵੀ ਭੈਣ ਚੋ ਚੋਦਿਓ।
ਇੱਥੋਂ ਮੂੰਹ ਬੰਜ ਕੱਢ ਕੇ, ਬੰਜ ਬੰਜ ਐ ਬੰਜ ਕੱਢਣਾ ਬੰਜ
ਨਹੀਂ ਨਾ ਵੈਸੇ ਨਾ ਬਾਡੀ ਵਾਲੇ ਨੇ ਨਾ ਇਹਦਾ ਅਮ ਦਾ ਮਨਜੀਤ ਕੰਮ ਨਾ ਉਹਨੇ ਠੀਕ ਨਹੀਂ ਕੀਤਾ ਯਾਰ। ਰੰਗ ਦੇਖ ਲੈ ਕਿੰਨਾ ਫਰਕ ਹੈ ਯਾਰ ਦਾ, ਦੇਖ ਲੈ ਜੱਸੇ, ਮੈਂ ਤੈਨੂੰ ਕੀ ਕਿਹਾ ਸੀ ਰੰਗ ਦਾ?
ਉਹ ਤਾਂ ਵੀਰੇ ਕੋਲੇ ਹੀ।
ਆਹ ਦੇਖ ਲੈ ਰੰਗ ਦਾ ਕਿੰਨਾ ਰੰਗ ਦਾ ਅੱਗੇ ਅੱਗੋਂ ਦਾ ਦੇਖ ਕੀ ਆ, ਪੋਚਾ ਮਾਰਿਆ ਪਿਆ ਉਹਨੇ।
ਬਾਤਾਂ ਨਹੀਂ ਆਪ ਮੰਨਦਾ। ਵੀਰੇ ਉੱਥੇ ਮੀਂਹ ਪੈਂਦਾ ਸੀ ਵੀਰੇ, ਉੱਥੇ ਮੀਂਹ ਪੈਂਦਾ ਸੀ, ਭਾਜੀ ਨਹੀਂ ਮੰਨਿਆ ਇਹਦੇ 'ਚ, ਇਹਦੀ ਨਹੀਂ ਗਲਤੀ।
ਹੂੰ
ਹਾਂ
ਉਹ ਮੈਂ ਕੀ ਕਰਾਂ, ਉੱਥੇ ਚਿੱਤੜਦਾ ਨਾ
ਭਾਜੀ ਨੂੰ ਕਹਿੰਦਾ ਦੋ ਦਿਨ ਬਾਅਦ ਕਰਾਵਾਂਗੇ ਰੰਗ।
ਹਾਂ,
ਭਾਜੀ ਕਹਿੰਦਾ ਯਾਰ ਨਹੀਂ ਨਹੀਂ, ਕਹਿੰਦਾ ਤੂੰ ਕਰਾ ਫਟਾਫਟ ਜਿਵੇਂ ਦਾ ਹੁੰਦਾ।
ਪੇਂਟਰ ਨੇ ਪੇਂਟ ਕਰਨਾ ਸਾਲੇ ਨੇ। ਮੈਂ ਤਾਂ ਉੱਥੋਂ ਬਾਹਰ ਜੰਗਲਾ ਲਵਾ ਕੇ ਨਹੀਂ ਰਾਜੀ, ਮੈਂ ਤਾਂ ਪੰਜਾਬ ਚੋਂ ਕੰਮ ਕਰਾ ਕੇ ਰਾਜੀ ਹਾਂ।
ਮੈਂ ਪੇਂਟਰ ਵੀ ਨਵਾਂ, ਮੈਂ ਉਹ ਲੈ ਕੇ ਆਉਣਾ ਫੇਰ ਬਣਾਈ ਚੰਗਾ ਵੀਰੇ।
ਦੇਖ
ਜੰਗਲਾ ਨਹੀਂ ਲੱਕੜ ਵਾਲਾ।
ਜਾਣ ਤੋਂ ਲੱਗ
ਤੋ ਤੋ ਤੂੰ ਮੇਰੀਆਂ ਗੱਡੀਆਂ ਜੰਗਲੇ ਦੇਖ, ਨਵੀਆਂ ਗੱਡੀਆਂ ਮੰਗਾਈਆਂ ਨਾ ਤੂੰ, ਉਹਦੇ ਜੰਗਲੇ ਦੇਖ ਤੇ ਲੱਕੜ ਦੇ ਜੰਗਲੇ ਲੱਗੇ ਹੋਏ ਨੇ ਸਾਰੀਆਂ ਗੱਡੀਆਂ ਤੇ। ਗੱਡੀ ਲੁੱਕ ਬਹੁਤ ਜ਼ਬਰਦਸਤ ਆਉਂਦੀ ਹੈ ਯਾਰ। ਕੋਈ ਗੱਲ ਨਹੀਂ, ਤੂੰ ਇਹਨੂੰ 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 ਤੂੰ ਤਿਆਰ ਕਰਾ ਲੈ।
ਓਏ ਆ ਜ਼ਬਰਦਸਤ, ਮੈਂ ਤਾਂ ਕਹਿੰਦਾ ਸੀਗਾ ਪੰਜਾਬ ਚੋਂ ਬਾਡੀ ਜੰਗਲਾ ਲੱਗੇਗਾ।
ਹਾਂ
ਉਹ ਕਿਤੇ ਭਾਰਤ ਬੈਂਜ਼ ਜਾਂਦੀ, ਚੈਸੀ ਜਾਂਦੀ, ਉਹ ਪੰਜਾਬ ਚੋਂ ਹੋਣੀ ਸੀ ਤਿਆਰ, ਪੁਰਾਣੀ ਨਹੀਂ ਉੱਥੇ ਤਿਆਰ।
ਹੂੰ ਨਹੀਂ ਉਹਦੇ ਕੰਮ ਹੀ ਨਹੀਂ ਠੀਕ ਕੀਤਾ ਹੈਗਾ ਯਾਰ। ਨਵੀਂ ਗੱਡੀ ਐ, ਇਹਦਾ ਜਲੂਸ ਕੱਢ ਦੇਣਾ ਨੇ, ਨਵੀਂ ਵਾਲੀ ਲੁੱਕ ਨਹੀਂ ਆਉਂਦੀ। ਜੇ ਗੱਡੀਆਂ ਨੂੰ ਮਾਰ ਕੇ ਲੱਗੀ ਜਾਂਦੇ ਆਪਣੇ।
ਉਹਨਾਂ ਦਿਖਦਾ ਮੈਂ ਦੇਖ ਰਿਹਾ, ਮੈਂ ਦੇਖ ਰਿਹਾ ਅਜੇ ਵੀ।
ਹਾਂ ਵੀ ਕਿਹੜਾ ਕੰਮ ਕਰਵਾ ਰਿਹਾ ਗੱਡੀ ਦਾ ਮੁੰਡਿਆ? ਕਿਹੜਾ ਕੰਮ ਕਰਵਾ ਰਿਹਾ?
ਰੇਡੀਅਮ ਕਰਾ ਰਿਹਾ ਭਾਜੀ।
ਰੇਡੀਅਮ ਕਰਵਾ ਰਿਹਾ। ਉਧਰ ਮਾਰ ਕੇ ਲਿਖੀ ਜਾਂਦਾ ਗੱਡੀ ਤੇ।
ਹਾਂਜੀ,
ਜੀ ਮਾਰਕਾ ਲੱਗੀ ਜਾਂਦਾ, ਇਹ ਮੋਟਰ ਆਪਣੀ ਤਰਪਾਲ ਪੈ ਰਹੀ ਹੈ ਤੇ ਪਾਲਾ ਪਾਲਾ ਹਿੰਮਤ ਮਾਰਦਾ ਮਾੜੀ ਜੀ। ਉਹ ਦੱਸ ਫਿਰ ਕਿੰਨੇ ਪੈਸੇ ਲਏਗਾ, ਦੱਸ ਦੇ ਜਾਇਜ਼ ਜਾਇਜ਼।
ਭਾਜੀ ਬਿਲਕੁਲ ਜੇ ਪੰਦਰਾਂ ਸੌ ਕਹਿ ਕੇ ਸੌ ਰੁਪਏ ਉਹਨਾਂ ਨੇ ਘਟਾਤਾ ਉਹਦੇ ਵਿੱਚੋਂ।
ਚੌਦਾਂ ਸੌ, ਚੌਦਾਂ ਸੌ ਕਿਹਾ ਨਾ ਇਹਨੇ ਦੋਨੇ ਪਾਸੇ ਲਿਖਣ ਦਾ। ਗੱਡੀ ਧੋਣੀ ਪੈਣੀ ਕਿ ਐਂ ਲਿਖ ਦੂਗਾ? ਹੈ ਧੋਣੇ ਪਊਗੀ ਲੱਗਦਾ ਗੱਡੀ, ਹਨਾ? ਚੱਲ ਦੇਖਦੇ ਆ, ਰੁਕ ਜਾ, ਤੈਨੂੰ ਦੱਸਦੇ ਆ ਫਿਰ। ਇਹ ਅੱਗੇ ਕਰਨੀ ਸ਼ੀਸ਼ੇ ਤੇ, ਇਹ ਬਾਹਰ ਕੀਤੀ ਹੋਈ ਆ, ਲਾਉਣੀ ਪੈਣੀ ਹਨਾ ਰੇਡੀਅਮ ਇਹਦੀ। ਠੀਕ ਆ ਜੀ, ਆਪਣੀ ਲੋਡਿੰਗ ਚੱਲੀ ਜਾਂਦੀ ਆ। ਬਾਬਾ ਨਾ ਆ ਮਾਲ ਪਾ ਕੇ ਤੇ ਫਿਰ ਆਪਾਂ ਲਵਾਈਏ ਆਪਾਂ ਗੱਡੀ ਹਨਾ। ਆ ਮਾਲ ਪਾ ਕੇ ਤੇ ਉਹ ਚੋਂ ਵੀਹ ਡੱਬੇ ਖਾਲੀ ਕਰਕੇ ਫੇਰ ਗੱਡੀ ਲਵਾਈਏ ਆਪਾਂ ਆਪਣੀ। ਬਸ ਠੀਕ ਆ। ਤੇਰੇ ਨਾਲ ਤੁਸੀਂ ਦੋ ਜਾਣੇ ਅੱਜ ਲਾ ਲਾ ਤੂੰ ਬਸ। ਬਸ ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਬਨ ਕਰ ਰਿਹਾ ਗੱਡੀ ਲੋਡ। ਸੇਠ ਸਾਹਿਬ ਆ ਜਾਓ ਤੁਸੀਂ ਆਪਣੀ ਕੁਰਸੀ ਤੇ ਆ ਜਾਇਆ ਕਰੋ ਯਾਰ, ਤੁਸੀਂ ਤੁਸੀਂ ਯਾਰ ਮੰਨ ਲਿਆ ਕਰੋ ਗੱਲ। ਤੁਸੀਂ ਪੱਖਾ ਚਲਾਉਣ ਲੱਗੇ ਹੋ ਹੁਣ, ਲਾਈਟਾਂ ਚਲਾ ਲਓ, ਰੱਬ ਦਾ ਨਾਂ ਲੈ ਲਿਆ ਕਰੋ।
ਲਾਈਟਾਂ ਚਲਾਦਾ ਹੈ।
ਹਾਂ ਲਾਲਾ, ਤੇਰੀ ਮੈਂ ਵੀਡੀਓ ਨੈਟ ਦੇ ਉੱਪਰ ਪਾ ਦੇਣੀ ਹੈ ਜੇ ਤੂੰ ਮੈਨੂੰ ਖਰਾਬ ਕੀਤਾ ਨਾ ਅੱਜ, ਮੈਂ ਮਸ਼ਹੂਰ ਕਰ ਦੇਣਾ ਵੀ ਆਹ ਬੰਦਾ ਮੈਨੂੰ ਖਰਾਬ ਕਰਦਾ।
ਹਾਂ, ਲਾਲੇ ਕੀ ਬੁੰਡ ਦੇ ਵਿੱਚ ਬਾਰੂਦ ਭਰ ਦੇਣੀ।
ਹਾਂ ਹਾਂ
ਵਾਇਰਲ ਹੋ ਕੇ ਬਲਿਆ ਮਨੀ ਆਣਾ ਮੇਰੇ ਕੋ ਦੇਣਾ।
ਅੱਛਾ ਠੀਕ ਆ, ਚੱਲ ਤੂੰ ਤੂੰ ਕੰਟੈਂਟ ਤੂੰ ਤੂੰ ਬੋਲ ਤਾਂ ਸਹੀ ਕੁਛ ਫਿਰ ਵਾਇਰਲ ਕਰਨ ਵਾਲਾ। ਫਿਰ ਗੱਲ ਤੈਨੂੰ ਆਉਂਦੀ ਨਹੀਂ ਜਦੋਂ ਮੈਂ ਤੇਰੇ ਮੂਹਰੇ ਕੈਮਰਾ ਕਰ ਦੇਣਾ। ਓ ਹੈਂ ਦਿਖਾਈ ਮਾੜੀ ਸ਼ਕਲ ਦਿਖਾਈ ਇੱਧਰ। ਲਾਲਾ ਚੱਲ ਤੈਨੂੰ ਮੈਂ ਮਸ਼ਹੂਰ ਕਰਾਂ ਮੈਂ, ਤੂੰ ਆ ਗਿਆ ਤੂੰ ਕਾਬੂ ਮੇਰੇ ਹੁਣ। ਪਾ ਦੇ ਪਾ ਦੇ ਪਾ ਦੇ ਬੋਰੀ, ਮਾਲ ਦੇਣਾ ਸਵੇਰੇ, ਦੇਣਾ ਸਵੇਰੇ ਮਾਲ। ਠੀਕ ਆ, ਤੂੰ ਜਿਹੜਾ ਮੇਰੇ ਮਾਲ ਨੂੰ ਮਨਾ ਕਰ ਦਿੰਦਾ ਨਾ ਤੂੰ ਲੋਡ ਕਰਨ ਨੂੰ, ਹੁਣ ਤੂੰ ਲੈਣ ਤੇ ਆ ਗਿਆ ਟਾਈਮ ਤੇ ਆਣਾ। ਠੀਕ ਆ, ਨਗਦੋ ਨਗਦੀ ਪੈਸੇ ਮਿਲਨੇ ਬਬਨ, ਕੰਮ ਤੇ ਕਰਨਾ ਹੀ ਆ ਫਿਰ, ਪੈਸੇ ਨਾ ਕੈਸ਼ ਫੱਟਾ ਲਾਓ ਮਾਲ ਪੈਸੇ ਲਓ, ਗੱਲ ਖਤਮ।
ਆਹੋ।
ਤੂੰ ਜਾ ਯਾਰ, ਤੂੰ ਤੂੰ ਕਾਹਦੀਆਂ ਕਹਾਣੀਆਂ ਪਾਈ ਜਾਂਦਾ ਪਹਿਲਾਂ ਮੈਨੂੰ ਇਹ ਦੱਸ, ਤੂੰ ਜਾ ਕਿਉਂ ਨਹੀਂ ਰਿਹਾ?
ਮੈਂ ਜਾ ਰਿਹਾ ਭਾਜੀ।
ਹਾਂ ਤੇਰੇ ਤੇਰੇ ਬੰਦੇ ਨੂੰ ਗੱਡੀ ਦੇ ਦਿੱਤੀ ਆਪਾਂ, ਦੇਖ ਲੈ।
ਉਹ ਠੀਕ ਆ।
ਠੀਕ ਆ, ਉਹਨੇ ਰਾਤ ਨੂੰ ਜਾਣਾ ਹੁਣ ਲੋਡਿੰਗ ਵਾਸਤੇ ਇੱਕੋ ਜਗ੍ਹਾ।
ਠੀਕ ਆ।
ਪਹਿਲਾਂ ਤਾਂ ਹੁਣ ਇੱਕ ਲੋਡ ਫੁੱਲ ਲੋਡ ਦਾ ਗੇੜਾ ਲਵਾਵਾਂਗੇ, ਫਿਰ ਤੂੰ ਉਹਨੂੰ ਰਾਹ ਪਤਾ ਲੱਗ ਜਾਏਗਾ ਨਾ, ਫਿਰ ਪਰਚੂਨ ਦਾ ਮਾਲ ਭਰਵਾਵਾਂਗੇ ਉਹਨੂੰ।
ਹਾਂ ਹਾਂ ਲਾ।
ਉਹਦੀ ਗੱਡੀ ਆਪਾਂ ਪਰਚੂਨ ਤੇ ਰੱਖਣੀ ਆ, ਕਿਉਂਕਿ ਉਹ ਹੀਰੋ ਦੇ ਵਿੱਚ ਗੱਡੀ ਉਹਦੀ ਜਾ ਨਹੀਂ ਸਕਦੀ, ਉਹ ਤੁਹਾਨੂੰ ਪਤਾ ਹੀ ਹੈ ਚੱਕਰ ਉਹਦਾ।
ਅੱਛਾ।
ਹਾਂ ਠੀਕ ਹੈ ਕਿ ਨਹੀਂ?
ਖੁੱਲਾ ਹੈ ਨਾ।
ਮੇਰੇ ਆਪਣਾ ਰਿਵਿਊ ਦੱਸ ਵੀਰੇ, ਉਹ ਸੋਹਣੀ ਲੱਗੂਗੀ ਕਿ ਇਹ ਸੋਹਣੀ ਲੱਗੂਗੀ ਮੈਨੂੰ? ਜਲਦੀ ਦੱਸ।
ਦੋਨੋਂ ਸੋਹਣੀਆਂ, ਦੋਨੋਂ ਸੋਹਣੀਆਂ।
ਹੈਂ ਦੋਨੋਂ ਸੋਹਣੀ ਯਾਰ।
ਜਿਵੇਂ ਇਹਨਾਂ ਡਾਰਕ ਸਵੈਸ਼ਰਟ ਵਗੈਰਾ ਪੈ ਜਾਂਦੀ ਹੈ।
ਹਾਂ
ਕਿਹੜੀ ਤੁਸੀਂ ਲਈ? ਚੱਲ ਦੇ ਦੇ ਹੁਣ ਅਗਲਾ ਦੇ, ਬਹੁਤ ਹੋ ਗਿਆ।
ਦੇ ਦੇ ਯਾਰ, ਜਿਹੜੀ ਤੁਸੀਂ ਕਿਹਾ ਤੈਨੂੰ।
ਇਹ ਯਾਰ ਦੇਖੋ ਕਿਹੜੀ ਪਾਈਏ ਯਾਰ, ਇਹ ਸਹੀ ਆ ਪੂਰੀ ਓਕੇ ਲੱਗ ਰਹੀ ਆ ਆਪਣੀ।
ਪੀਣ ਵਾਲੀ।
ਲਾਲੇ ਨੂੰ ਨਾ ਅੰਜੀਰ ਅੰਜੀਰ ਕੁੱਟ ਕੇ ਅੰਜੀਰ ਕੁੱਟ ਕੇ ਹਰਜੀਤ ਵਧੀਆ ਰਗੜ ਕੇ ਸਮਾਨ ਪਿਉਣਾ ਪੈਣਾ ਇਹਨੂੰ। ਉਹ ਆ ਲਾਲੇ ਨੂੰ ਲਾਲੇ ਨੂੰ ਮੈਂ ਹੁਣ ਕਹਿਣਾ ਤਾਂ ਕੀ ਆ, ਛੱਡ ਪਰੇ,
ਕੋੜ ਕੇ ਲੱਗੇ ਲਗਾਓ ਲਾਲੇ ਨੂੰ ਤਾਂ ਜਿਹੋ ਕੋੜ ਕੇ ਲੱਗੇ ਲਗਾਓ। ਜਿਹੋ ਜੀ ਵੈਰਾਈਟੀ ਪੁੱਛੂ ਆਪਾਂ ਇਹਨੂੰ ਉਹੋ ਜੀ ਦੱਸ ਦਾਂਗੇ, ਪੈਸੇ ਇਹਦੇ ਬਣਾਉਣਾ ਇਹਨੇ।
ਉਹੀ ਤੇ ਗੱਲ ਆ। ਹਰੇ ਹਰੇਕ ਮਰਦ ਦਾ ਇਲਾਜ ਹੈਗਾ ਆਪਣੇ ਕੋਲ ਲਾਲਾ, ਇਹ ਗੱਲ ਨਾ ਕਹੀਂ।
ਜਿਹੋ ਜੀ ਦਵਾਈ ਕਹੇਗਾ ਤੇਰਾ ਭਰਾ ਬੈਠਾ ਤੈਨੂੰ ਪੰਤਾਲੀ ਕੋਲ ਲਿਆ ਕੇ ਦਊਂ।
ਹਾਂ, ਤੂੰ ਕਹਿਣਾ ਮੈਨੂੰ ਭੈਣ ਚੋ ਲਾਂਭੇ ਆਈ ਜਾਂਦੇ ਘਰੋਂ ਹੁਣ।
ਪੈਸੇ ਤੇਰੇ
ਆ ਪੈਸੇ ਤੂੰ ਰਸਦ ਪਾਣੀ ਪੈਸਿਆਂ ਦੀ ਆਉਣੀ, ਫਰੀ ਦੀ ਕੋਈ ਨਹੀਂ।
ਸਾਰੇ ਸਾਰੇ ਛਾਤਰੀ ਬਣਾ ਲਿਆ
ਆ ਉਹੀ ਤੇ ਗੱਲ ਆ। ਮਾਰ ਬੜਾ ਆ, ਵੇਖੋ ਇਦਾਂ ਕੰਮ ਆਉਂਦਾ ਗੱਡੀ ਤੇ ਬਹਿ ਕੇ ਮਾਲ ਪਲਟੀ।
ਆ ਲਾਵੇ ਤੇ ਇੱਥੇ ਲੱਗ ਜਾ ਲਾ ਦੇ ਇੱਥੇ ਲਾ ਦੇ ਲਾ ਦੇ
ਸਾਂਸੋਂ ਕੀ ਬਬਨ ਗਾਲ ਤੇ ਕੋਈ ਚੰਗੀ ਕੱਢ ਯਾਰ, ਇਹ ਗਾਲ ਥੋੜਾ ਕੋਈ ਚੰਗੀ ਯਾਰ ਕੋਈ।
ਕਰਾਰੀ ਜੀ ਕੱਢ।
ਹਾਂ, ਕੀ ਕਰੀ ਜਾਂਦਾ ਇਹ ਲਾਲਾ? ਮੈਂ ਲਾਇਆ ਹਿਸਾਬ ਤੇਰਾ, ਤੇਰਾ ਕੰਮ ਠੋਸ ਹੋ ਗਿਆ ਲਾਲਾ। ਤੂੰ ਕਹਿੰਦਾ ਮੈਨੂੰ ਵਾਇਰਲ ਕਰ ਦੇ, ਓ ਬਸ ਹੋ ਗਿਆ ਕੰਮ ਖਤਮ।
ਆਦੀ ਦਿਹਾੜੀ ਪੈਸਾ ਦੇ ਦਾ।
ਦਿਹਾੜੀ ਤੇਰੀ ਭੈਣ ਗੂਗਲ ਪੇ ਤੋਂ ਪਹਿਲਾਂ ਕਰਾਣਾ ਸਭ ਤੋਂ। ਗੂਗਲ ਪੇ ਨੂੰ ਜਦੇ ਸਕੈਨਰ ਖੋਲ ਦਿੰਦਾ ਬਾਬਾ ਨਾ, ਗੂਗਲ ਪੇ ਨੂੰ ਉਸੇ ਵੇਲੇ ਸਕੈਨਰ ਖੋਲ ਦਿੰਦਾ। ਬਾਈ ਜੀ ਇਹ ਚ ਪਾ ਦੋ ਭੈਣ, ਬੋਰੀ ਵੀ ਚੁੱਕਿਆ ਕਰਨਾ ਟਾਈਮ ਨਾਲ, ਡਰਾਮੇ ਕਰਾ ਲਓ ਵੀ ਉਹਦੇ ਤੋਂ।
ਹਮ ਲੋਗ ਭਈਆ ਨया।
ਨਾਲੇ ਸਵੇਰ ਦੇ ਫਰਾਰ ਹੋਏ ਹੋਏ ਸੀਗੇ, ਹੁਣ ਮੁੜੇ ਆ ਕੇ। ਹਾਂਜੀ ਬਾਈ ਜੀ, ਕਿੱਧਰ ਸੀਗੇ ਤੁਸੀਂ?
ਅਸੀਂ ਕਾ ਅਸੀਂ ਕੰਮ ਹੀ ਗਏ ਸੀਗੇ, ਅੰਮ੍ਰਿਤਸਰ ਗਏ ਸੀਗੇ। ਡੱਬੇ, ਹਾਂ, ਡੱਬੇ ਦੇਣ ਗਏ, ਡੱਬੇ ਦੇ ਕੇ ਆ ਗਏ।
ਕੰਮ ਗਏ ਸੀ ਅੰਮ੍ਰਿਤਸਰ, ਟਾਈਮ ਨਾਲ ਮੁੜ ਹੀ ਆਏ ਫਿਰ। ਹਾਂਜੀ ਬਾਈ ਜੀ, ਕੀ ਹਾਲ ਨੇ?
ਹੂੰ ਟਾਈਮ ਨਾ ਮੁੜਾ।
ਛੇ ਕਹਿੰਦਾ ਛੇ ਭਾਜੀ ਖਾਧੀ ਰਾਤ ਪੂਰੀ ਚਟਨੀ ਨਾਲ, ਨਜ਼ਾਰਾ ਆਇਆ ਪੂਰਾ ਖਾ ਕੇ।
ਹੂੰ ਛੇ ਭਾਜੀ ਦੀ ਸਾਲੀ ਚੜਾਈ ਬਹੁਤ ਦੂਰ ਦੂਰ ਤੱਕ ਹੋਈ ਕੁੜੀ ਆ ਵੀ। ਲੋਕ ਪੁੱਛਣ ਦੇ ਛੇ ਭਾਜੀ ਖਾਧੀ ਆ।
ਯਾਰ ਗੱਲ ਬਾਣੀ ਬਣੀ ਜੇ ਛੇ ਭਾਜੀ ਖਾਣੀ ਨਾ, ਹੁਣ ਇਹ
ਛੇ ਭਾਜੀ
ਹਾਂ,
ਬੰਦ ਹੋ ਜਾਣੀ ਨੇ। ਅਲਬਰਾਂ ਦੇ ਬੰਦਾ ਵੀ ਬਹੁਤ ਘੈਂਟ ਛੇ ਭਾਜੀ ਬਣਾਉਂਦਾ।
ਉਹ ਉਹ ਜਿਹੜਾ ਨੇਪਾਲੀ, ਉਹਦੀ ਛੇ ਭਾਜੀ ਬਹੁਤ ਸਵਾਦ ਆ
ਹਾਂ, ਨੇਪਾਲੀ।
ਨੇਪਾਲੀ ਕਿਹੜਾ?
ਯਾਰ।
ਉਹਦੇ ਸਾਹਮਣੇ ਛੋਟਾ ਜਿਹਾ ਢਾਬਾ ਸੀਗਾ ਜਿੱਥੇ ਤੋਂ ਪਹਿਲਾਂ ਗੱਡੀ ਲੋਡ
ਹਾਂ
ਹਾਂ ਹਾਂ ਹਾਂ ਹਾਂ
ਕਰਦਾ।
ਹਾਂ ਹਾਂ ਹਾਂ,
ਹਾਂ ਹਾਂ, ਉਹਦੀ ਉਹਦੀ ਛੇ ਭਾਜੀ ਬਹੁਤ ਸਵਾਦ ਹੁੰਦੀ ਆ।
ਸਭ ਤੋਂ ਪਹਿਲਾਂ ਛੇ ਭਾਜੀ ਉੱਥੇ ਖਵਾਈ ਤੂੰ। ਉਹ ਉਹ- ਉੱਥੇ ਯਾਰ ਉਹ ਉਹ ਕੀ ਯਾਰ, ਆਪਾਂ ਉਧਰੋਂ ਮੁੜਦੇ ਹਾਂ, ਹਾਂ ਜਿੱਥੇ ਪਹਿਲਾਂ ਹੀ ਗੱਡੀਆਂ ਭਰਦਾ ਸੀ ਤੂੰ।
ਅਲ ਅ- ਅਲਬਰਾਂ ਦੇ ਨਾਲ। ਹਾਂ ਹਾਂ ਹਾਂ
ਹਾਂ, ਉਹਦੇ ਸਾਹਮਣੇ ਸਭ ਤੋਂ ਪਹਿਲਾਂ ਉੱਥੇ ਖਾਧੀ ਛੇ ਭਾਜੀ ਆਪਾਂ।
ਹਾਂ, ਉਹਦੀ ਬਹੁਤ ਛੇ ਭਾਜੀ ਸਵਾਦ ਹੁੰਦੀ ਆ।
ਹਾਂ, ਠੀਕ ਆ ਠੀਕ ਆ ਠੀਕ ਆ, ਸਭ ਤੋਂ ਪਹਿਲਾਂ ਉੱਥੇ ਖਾਧੀ ਛੇ ਭਾਜੀ।
ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਛੇ ਭਾਜੀ ਵਾਲਾ ਬਲੌਗ ਵੀ ਬਣਾ ਲਿਆ ਕਿਸੇ ਦਿਨ ਸਪੈਸ਼ਲ, ਕਿਉਂਕਿ ਨਹੀਂ ਸਰਦਾਰ ਜੀ ਦਾ ਧਿਆਨ ਰੀਲਾਂ ਲਈ ਆ, ਰੀਲਾਂ ਪੂਰੀਆਂ ਠਗੋ ਠਗ ਦੇਖਦੇ ਆ।
ਹੂੰ ਛੇ ਭਾਜੀ ਖਵਾਈ ਆਪਾਂ।
ਹੂੰ, ਨਹੀਂ।
ਹੈਂ, ਤੇ ਸਵੇਰ ਦਾ ਫਿਰ ਕੀ ਪ੍ਰੋਗਰਾਮ ਆ? ਸਵੇਰੇ ਫਿਰ ਤਿਆਰੀ ਕਰਨੀ ਆਪਾਂ, ਪਰਸੋਂ ਨੂੰ ਮਹਾਰਾਜ ਦਾ ਪ੍ਰਕਾਸ਼ ਕਰਨਾ ਘਰੇ, ਪਾਠ ਹੈ ਪਰਸੋਂ।
ਹੂੰ ਹਾਂ, ਨਹੀਂ ਸਵੇਰੇ ਜਾਣਾ, ਸਰਦਾਰ ਨੂੰ ਤਿਆਰ ਹੋਏ, ਸਰਦਾਰ ਤਿਆਰ ਹੋ ਜੀ ਸਵੇਰੇ ਫੇਰ।
ਕੋਈ ਨਾ ਹੋ ਜੀ।
ਸਵੇਰੇ ਸਵੇਰੇ ਕਿੱਧਰ ਦੀ ਤਿਆਰੀ ਆ?
ਉਹ ਸਵੇਰੇ ਇੱਥੇ ਲੋਕਲ ਲੋਕਲ ਯਾਰ ਬਣਦੀ ਜਿਹੜੇ ਰਹਿੰਦੇ ਨੇ।
ਲੋਕਲ ਲੋਕਲ ਕੰਮ ਭੁਗਤਾਉਣਾ ਸਵੇਰੇ।
ਹਾਂ, ਚਾਰ ਪੰਜ ਹੈਗੇ ਬੰਦੇ ਹੁੰਦੇ।
ਆਈ ਕੱਲ ਉਹਨਾਂ ਨੂੰ।
ਠੀਕ ਆ। ਤੇ ਉਹ ਉਹ ਰੰਗ ਵਾਲਾ ਕੰਮ ਕਿਵੇਂ ਬਣਿਆ ਘਰੇ?
ਤੇ ਰੰਗ ਵਾਲਾ ਪਾਠ ਤੋਂ ਬਾਅਦ ਕਰਾਵਾਂਗੇ ਹੁਣ, ਪਾਠ ਕਰਾ ਕੇ।
ਪਾਠ ਤੋਂ ਬਾਅਦ।
ਉਹ ਤਾਂ ਨੂਰ ਨੂੰ ਮੈਂ ਕਹੇਗਾ ਆਪਣੇ ਕਿਤੇ ਥੱਲੇ ਵੀ ਲਾਈਆਂ ਉਹਨੇ ਕਿ ਨਹੀਂ?
ਥੱਲੇ ਕਿੱਥੇ?
ਉਹ ਦੋ ਕਿਹੜੇ ਥੱਲੇ ਇੰਜ ਆਪਣੇ ਥੱਲੇ ਵਾਲੀ ਪੌੜੀਆਂ ਦੇ
ਥੱਲੇ ਥੱਲੋਂ ਪੌੜੀਆਂ ਚੜ੍ਹਦੇ ਜਦੋਂ।
ਨਹੀਂ ਨਹੀਂ, ਉੱਥੇ ਨਹੀਂ।
ਉੱਥੇ ਨਹੀਂ ਲਵਾਇਆ।
ਨਾ ਨਾ, ਉੱਥੇ ਫਿਰ ਕੋਈ ਸਮਾਨ ਸਮੂਨ ਚੜਾਉਣਾ ਕਿਵੇਂ ਚੜੂਗਾ? ਆਪਣੇ ਸਭ ਜਗ੍ਹਾ ਤਾਂ ਉਨੀ ਉਨੀ ਕੀ ਆ।
ਹਾਂ ਠੀਕ ਆ,
ਬਾਕੀ ਉੱਪਰ ਲੱਗ ਗਈ ਆ, ਤੂੰ ਦੇਖੀ ਤੂੰ ਕੰਮ ਪੂਰਾ ਜੁਲਕਾ ਬਣਿਆ ਉੱਤੇ ਪੂਰਾ।
ਹਾਂ,
ਦਸ ਸਾਲ ਨੂੰ ਦੇਖ ਕੇ ਚੱਲ ਇੱਕ
ਹਾਂ, ਇਹਨੇ ਕਿਵੇਂ ਠੀਕ ਬਣੇ?
ਮੈਂ ਦੇਖਿਆ ਨਹੀਂ ਸਵੇਰੇ, ਮੈਂ ਲੱਗਦੀਆਂ ਸੀ ਜਦੋਂ ਗਏ ਆਪਾਂ।
ਤੁਸੀਂ ਦੇਖਿਓ, ਹੁਣ ਕੰਮ ਕੰਪਲੀਟ ਹੋ ਗਿਆ।
ਉਹ ਕਰਕੇ ਗ੍ਰੈਂਡ ਗਰੂੰਡ ਕਰਕੇ ਮਾਰ ਗਿਆ ਪੇਂਟ ਉਹ ਤੇ ਕਰ ਗਿਆ ਉਹ।
ਉਹ ਤਾਂ ਮੈਂ ਹਜੇ ਧਿਆਨ ਦਿੱਤਾ ਨਹੀਂ, ਮੇਰੇ ਖਿਆਲ ਨਾਲ ਉਹ ਤਾਂ ਲੱਗ ਗਈਆਂ, ਲੱਗੀਆਂ ਸੋਹਣੀਆਂ ਲੱਗਦੀਆਂ।
ਨਹੀਂ ਲੱਗੀ ਤਾਂ ਸੋਹਣੀ ਲੱਗਦੀ, ਉਹ ਟਿੱਚ ਟੁੱਚ ਲਾ ਕੇ ਉਹਦੇ ਜਿੱਥੇ ਲਾਉਂਦਾ ਸੀ ਟਾਂਕੇ ਲਾ ਕੇ ਉਹ ਕਰ ਗਿਆ ਗ੍ਰੈਂਡ।
ਉਹ ਮੈਂ ਦੇਖੂੰਗਾ, ਮੇਰਾ ਧਿਆਨ ਨਹੀਂ ਮਾਰਿਆ ਨਾ ਮੈਂ ਪੁਲਿਸ ਪੁਲਿਸ ਕੀਤੀ ਕਿ ਨਹੀਂ ਉਹਨੇ।
ਹਾਂ, ਉਹ ਦੇਖ ਲਈ।
ਉਹ ਮੈਂ ਆਪਾਂ ਦੇਖ ਲੈਨੇ ਆ ਬਾਅਦ ਚ।
ਸਵੇਰੇ ਨੂੰ ਸਾਜਨ ਘਰੇ ਆਉਣਾ, ਨੂਰ ਕਹਿੰਦਾ ਸਵੇਰੇ ਆਊਗਾ।
ਸਵੇਰੇ ਉਹ ਸਾਈਜ਼ ਲੈਣ ਆਏਗਾ।
ਹਾਂ ਸਾਜਨ ਘਰੇ ਮੈਂ ਪੌੜੀਆਂ ਪੌੜੀਆਂ ਲਵਾ ਲਾ, ਕੋਈ ਵਿਆਹ ਦੇਣਾ, ਕੋਈ ਡਿੱਗ ਡੁੱਗ ਗਿਆ ਭੈਣ ਚੋ।
ਚਲੋ ਸਹੀ ਗੱਲ ਆ, ਇੱਥੇ ਕਿਸੇ ਨੇ ਪੰਜ ਰਤਨੀ ਪੀ ਲਈ,
ਹਾਂ, ਸਹੀ ਗੱਲ ਆ। ਆ ਕਿਸੇ ਨੇ ਪੀਤੀ ਨਹੀਂ, ਆਪਣੀ ਪੀ ਲਈ, ਆਪ ਹੀ ਪੀ ਕੇ ਡਿੱਗਣਾ ਡਿੱਗੇ, ਪਰ ਭੈਣ ਅੱਜ ਤੱਕ ਤਾਂ ਡਿੱਗੇ ਨਹੀਂ ਅਸੀਂ।
ਕੋਈ ਆਪਣੇ ਆਪਣੇ ਜੋ ਡਿੱਗ ਪਿਆ ਕੋਈ। ਹਾਂ ਯਾਰ, ਗੱਲ ਪਤਾ ਕੀ ਆ, ਆਪਾਂ ਵੀਰੇ ਤੁਸੀਂ ਚੜ੍ਹਦੇ ਆ ਰੋਜ਼, ਗੱਲ ਕਿ ਨਹੀਂ, ਆਪਣੇ ਆਪ ਨੂੰ ਹਿਸਾਬ ਹੁੰਦਾ।
ਹਾਂ
ਉਹ ਮੁੜ ਕੇ ਪੰਜ ਰਤਨੀ ਪੀ ਲਈ ਜ਼ਿਆਦਾ ਤੇ ਕੋਈ ਸਿੱਧਾ ਪਹਿਲੀ ਪੌੜੀ ਤੋਂ ਨਾ ਅਖੀਰਲੀ ਪੌੜੀ ਤੋਂ ਪਹਿਲੀ ਪੌੜੀ ਤੇ ਨਾ ਆ ਜੇ।
ਹਾਂ, ਜ਼ਿਆਦਾ ਨਹੀਂ ਨਹੀਂ, ਉਹ ਪੰਗਾ ਨਹੀਂ ਨਹੀਂ, ਆਪਾਂ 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 ਉਹ ਵੱਖਰਾ ਕਰ ਦੇਣਾ ਨਾ, ਕਨਸੈਪਟ ਹੀ ਵੱਖਰਾ ਕਰ ਦੇਣਾ।
ਅੱਛਾ,
ਆਪਾਂ ਕੀ ਕਰਨਾ, ਥੱਲੇ ਜਿਹੜੇ ਆ ਨਾ ਫਲੋਰ ਥੱਲੇ ਆਪਾਂ ਗੱਦੇ ਲਿਆ ਕੇ ਸੁੱਟ ਦੇਣੇ ਆ, ਜਿੰਨੇ ਮੈਨਸ ਬੰਦੇ ਨੇ ਆਪਾਂ ਸਾਰੇ ਸਾਰੇ ਥੱਲੇ, ਠੀਕ ਆ, ਤੀ ਤੀਵੀਆਂ ਉੱਤੇ ਉੱਤੇ।
ਹਾਂ ਹਾਂ, ਹੂੰ ਮੈਂਸ। ਅੱਛਾ, ਵੀ ਤੁਸੀਂ ਪੀਓ ਤੁਸੀਂ।
ਨਹੀਂ ਨਹੀਂ, ਪੀਓ ਕੀ, ਪੀਣ ਵਾਲਾ ਹੈ ਹੀ ਕੋਈ ਨਹੀਂ।
ਹਾਂ ਹਾਂ,
ਪੀਣ ਵਾਲਾ ਕੌਣ, ਆਪਾਂ ਵਾਂ ਜਾਂ ਜਵਾਕ ਆ ਉਹ ਜਿਹੜੇ ਆਉਣੇ ਦੋ ਛਲਾਰੂ ਜੇ ਮੁੰਡੇ ਮੁੰਡੇ ਆਪਾਂ ਸਾਰੇ ਥੱਲੇ ਰੱਖਣੇ ਆ।
ਉਹ ਬੱਚਾ ਮਿਲਿਆ ਆਪਣਾ ਕਿ ਨਹੀਂ ਉੱਥੇ?
ਪਿੰਡ ਚਲ ਗਿਆ ਸੀ ਉਹ ਵੀ।
ਪਿੰਡ ਚਲ ਗਏ ਸੀ ਅੱਜ ਫਿਰ।
ਉਹ ਯਾਰ ਫਿਰ ਉਹ ਮੇਰੀ ਗੱਲ ਸੁਣ ਲੈ, ਤੈਨੂੰ ਲਾਮਾ ਫੇਰ ਮਿਲ ਗਿਆ ਤੈਨੂੰ ਭਾਈ, ਅੰਮ੍ਰਿਤਸਰ ਮਿਲਣ ਆਉਂਦਾ, ਤੂੰ ਫੇਰ ਪਿੰਡ ਚੱਲ ਜਾਂਦਾ ਹੈ ਓਏ।
ਮੈਂ ਉਹ ਪਿੰਡ ਹੀ ਉਹਨਾਂ ਦਾ ਇਹ ਜਿਹਦੇ ਜਿੰਨੀ ਵਾਰ ਹੁੰਦਾ ਉਨੀ ਵਾਰ ਪਿੰਡ ਹੁੰਦਾ।
ਚੰਗੀ ਗੱਲ ਆ, ਤੈਨੂੰ ਕਰਨਾ ਤੈਨੂੰ ਮੈਂ ਕਰਦੇ, ਰੁਕ ਜਾ ਫੋਨ, ਤੇਰੀ ਡੰਡ ਲਾਉਣੇ, ਰੁਕ ਜਾ ਥੋੜੀ ਦੇਰ। ਜਿੰਨੀ ਵਾਰ ਆਈ, ਜਿੰਨੀ ਵਾਰ ਆਈ ਅੰਮ੍ਰਿਤਸਰ ਗਿਆ ਨਾ, ਓਨੇ ਵਾਰੀ ਨਹੀਂ ਮਿਲਿਆ ਉਹਨੇ।
ਇੱਕ ਨਹੀਂ ਕਿੰਨੀ ਵਾਰੀ ਹੋਇਆ।
ਕਿੰਨੀ ਵਾਰੀ ਅਸੀਂ ਅੰਮ੍ਰਿਤਸਰ ਜਾਏ, ਕਿੰਨੀ ਵਾਰੀ ਅਸੀਂ ਕੰਮ ਕਰਿਆ ਜਾ ਕੇ।
ਹੂੰ
ਚਲੋ ਕੋਈ ਨਾ, ਕਰਦਾ ਉਹਨੂੰ ਮੈਂ ਫੋਨ, ਰੁਕ ਜਾ। ਓ ਜੀ ਆਪਾਂ ਚੱਲ ਪਏ ਘਰ ਨੂੰ ਤੇ ਟਾਈਮ ਹੋ ਗਿਆ ਪੌਣੇ ਬਾਰਾਂ, ਬਾਰਾਂ ਹੋ ਜਾਣੇ ਆਪਾਂ ਨੂੰ ਘਰ ਪਹੁੰਚਦੇ ਮੇਰੀ
ਹੂੰ
ਆਹ ਤੇ ਲੋਕੀ ਕਹਿੰਦੇ ਫਿਰ ਤੁਸੀਂ ਸਵੇਰੇ ਕਿਉਂ ਨਹੀਂ ਉੱਠਦੇ?
ਜਾਨ।
ਕਹਿੰਦਾ ਤਾਂ ਹੀ ਨਹੀਂ ਉੱਠਦੇ,
ਫਿਰ ਫਿਰ ਸਾਨੂੰ ਕੰਪਲੇਨ ਆਉਂਦੀ ਆ ਵੀ ਤੁਸੀਂ ਨਾ ਵੀ ਇੰਨੀ ਲੇਟ ਕਾਹਤੋਂ ਤੁਸੀਂ ਉੱਠਦੇ ਹੋ ਸਵੇਰੇ, ਤੁਸੀਂ ਗਿਆਰਾਂ ਬਾਰਾਂ ਵਜੇ ਦਿਨ ਕਾਹਤੋਂ ਸ਼ੁਰੂ ਕਰਦੇ ਹੋ ਆਪਣਾ। ਉਹਨਾਂ ਨੂੰ ਕੀ ਦੱਸੀਏ,
ਜੇ ਅਸੀਂ ਸੌਂਦੇ ਗਿਆਰਾਂ ਬਾਰਾਂ ਵਜੇ ਆ,
ਤੁਸੀਂ ਬਾਰਾਂ ਵਜੇ ਸੌਂਦੇ ਹੋ, ਉੱਠਦੇ ਉੱਠਦੇ ਕਿੰਨੇ ਵਜੇ ਹੋ ਤੁਸੀਂ ਫਿਰ?
ਉਹ ਬਾਰਾਂ ਬਾਰਾਂ ਇੱਕ ਵਜੇ ਸੌਂਦੇ ਆ, ਬਾਰਾਂ ਕੁ ਵਜੇ ਉੱਠੀਦਾ ਫਿਰ।
ਹਾਂ ਬਾਊ ਜੀ, ਤੁਸੀਂ ਕਿੰਨੇ ਕੁ ਵਜੇ, ਤੁਸੀਂ ਤੁਹਾਡਾ ਫੋਟੋ ਨਹੀਂ ਆ ਰਹੀ।
ਬਹੁਤ ਜੀ ਟਾਈਮ ਨਹੀਂ ਚੱਲ ਜਾਂਦੇ ਆ ਦਸ ਵਜੇ।
ਮੈਂ ਵੀਰੇ ਮੈਂ ਤਾਂ ਉੱਠਿਆ ਨਾ, ਮੈਂ ਸਾਢੇ ਅੱਠ ਉੱਠ ਕੇ ਚਲ ਜਾਂਦਾ, ਸਾਢੇ ਅੱਠ ਨੌ।
ਉੱਠ ਜਾਂਦੇ ਤੁਸੀਂ ਟਾਈਮ ਨਾਲ।
ਇਹ ਦਿਹਾੜੀ ਲਾਉਣ ਜਾਣਾ ਹੁੰਦਾ, ਫਿਰ ਟਾਈਮ ਚਲ ਜਾਂਦਾ।
ਦਿਹਾੜੀ ਤਾਂ ਨਹੀਂ, ਦਿਹਾੜੀ ਤੁਸੀਂ ਮੋਟੀ ਲਾਉਂਦੇ ਹੋ ਨਾ ਫਿਰ, ਸਭ ਤੋਂ ਮੋਟੀ ਦਿਹਾੜੀ ਉਹ ਤੁਸੀਂ ਲਾਉਂਦੇ ਹੋ ਫਿਰ।
ਦਿਹਾੜੀ ਲਾਉਣ ਦਾ
ਉਹ ਨਹੀਂ ਕਰ ਸਵੇਰੇ ਉੱਠਣਾ ਪੈਂਦਾ ਟਾਈਮ ਨਾਲ, ਸਹੀ ਗੱਲ ਆ।
ਉੱਠਣਾ ਪੈਂਦਾ। ਆਪਾਂ ਵੀ ਵੀਰੇ ਆਦਤ ਪਾਈਏ। ਦਸ ਵਜੇ ਜਿੰਮ ਜਾਣਾ, ਤੈਨੂੰ ਠਾਵਾਂ ਮੈਂ?
ਹੂੰ
ਠਾਵਾਂ?
ਨਹੀਂ ਹੁਣ ਵਿਆਹ ਤੋਂ ਬਾਅਦ ਜਾਵਾਂਗੇ ਜੇ ਮੈਂ ਹੁਣ।
ਚੱਲ ਫਿਰ ਮੈਂ ਮੈਂ ਟਰਾਈ ਮਾਰਦਾ ਸਵੇਰੇ ਉੱਠਣ ਦੀ, ਜੇ ਉੱਠ ਸਕੇ ਤਾਂ।
ਜੇ ਉੱਠ ਸਕਦੇ ਉਹਦਾ ਕੀ ਉੱਠੋ ਫਿਰ ਤਿੰਨੇ ਚੱਲ ਜਾਂਗੇ।
ਮਿੱਤਰੋ ਮਿੱਤਰੋ ਦੇਖ ਲਾਂਗੇ ਜੇ ਤਾਂ ਸਵੇਰੇ ਉੱਠ ਗਏ, ਜੇ ਤਾਂ ਸਵੇਰੇ।
ਸਾਜੇ ਨੂੰ ਸਾਜੇ ਨੂੰ ਕਾਹਦੀ ਫੋਨ ਕਰਦੇ
ਵੈਸੇ ਤਾਂ ਮੈਨੂੰ ਲੱਗਦਾ ਨਹੀਂ ਇਹ ਪ੍ਰੋਗਰਾਮ ਇਹੋ ਜਿਹਾ ਹੋਊ, ਪਰ ਜੇ ਉੱਠ ਗਏ ਤਾਂ ਸਵੇਰੇ ਜਿਮ ਜਾਣਾ ਹੈ।
ਆ? ਪਹੁੰਚਾਂ ਇਹਦੇ 'ਚ ਹੀ ਪਈਆਂ, ਠੀਕ ਆ ਨਾ?
ਰੱਖੋ ਰੱਖੋ ਵੀਰੇ, ਰੱਖੋ ਪਹੁੰਚਾ। ਗਜਰੇਲਾ ਵੀ ਆਇਆ ਪਿੰਡੋਂ ਬਣ ਕੇ, ਥੋੜਾ ਥੋੜਾ ਗਜਰੇਲਾ ਵੀ ਖਾਇਆ ਜਾਏਗਾ। ਗਜਰੇਲਾ मजा आ जाएगा। ਸਿਆਲਾਂ ਦੀ ਪਹਿਲੀ ਸੌਗਾਤ हमारी बहन है, बना के भेजी है हमारे लिए, उसका thank you, ਧੰਨਵਾਦ ਵੀ ਭੈਣੇ, ਤੂੰ ਗਜਰੇਲਾ ਬਣਾ ਕੇ ਭੇਜਿਆ ਸਾਡੇ ਵਾਸਤੇ ਹਨਾ। ਇਹ ਖਾ ਕੇ ਤੁਹਾਨੂੰ ਦੱਸਾਂਗੇ ਫਿਰ, ਗਜਰੇਲਾ ਖਾਏਂਗੇ।
ਉਹ।
ਚਲੋ, ਇਹ ਸੜਕਾਂ ਦੇ ਨਾਲ ਤੁਹਾਡਾ ਪੂਰਾ ਵਾਹ ਵਾਸਤਾ ਹਨਾ, ਸਾਡੇ ਮਿੱਤਰਾਂ ਦਾ, ਸਾਡੇ ਸੱਜਣਾ ਦਾ। ਚਲੋ ਮਿੱਤਰੋ।